ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ, ਤੁਹਾਨੂੰ ਇੱਕ ਬਾਬਾ ਨੰਦ ਸਿੰਘ ਜੀ ਤੇ ਮਹਾ ਹਰਨਾਮ ਸਿੰਘ ਜੀ ਦੀ ਇਤਿਹਾਸ ਦੇ ਵਿੱਚੋਂ ਗੱਲ ਸੁਣਾਉਂਦੇ ਆ। ਇੱਕ ਸੇਵਕ ਸੀ ਬਾਬਾ ਨੰਦ ਸਿੰਘ ਜੀ ਦਾ, ਤੋਤਾ ਸਿੰਘ। ਬਹੁਤ ਬਾਬਾ ਜੀ ਕੋਲੇ ਜਾਂਦਾ ਹੁੰਦਾ ਸੀ, ਬਹੁਤ ਸੇਵਾ ਕਰਦਾ ਹੁੰਦਾ ਸੀ। ਤੇ ਉੱਧਰ ਮਹਾ ਹਰਨਾਮ ਸਿੰਘ ਮਹਾਰਾਜ ਜੀ ਕੋਲੇ ਵੀ ਜਾਂਦਾ ਸੀ, ਕਿਉਂਕਿ ਉਹ ਬਾਬਾ ਜੀ ਦੇ ਗੁਰੂ ਸਨ। ਉੱਥੇ ਵੀ ਸੇਵਾ ਬਹੁਤ ਕਰਦਾ ਸੀ। ਇੱਕ ਦਿਨ ਇਹਨੇ ਸੋਚਿਆ ਵੀ ਬਾਬਾ ਨੰਦ ਸਿੰਘ ਜੀ ਦੇ ਜਿਹੜਾ ਚੋਲਾ ਪਾਇਆ ਵੀ ਉਹ ਹੁਣ ਪੁਰਾਣਾ ਹੋ ਗਿਆ, ਤੇ ਮੈਂ ਇੱਕ ਕੱਪੜਾ ਲੈ ਕੇ, ਵਧੀਆ ਚਿੱਟਾ ਕੱਪੜਾ ਲੈ ਕੇ ਤੇ ਇੱਕ ਪੱਗ ਦਸਤਾਰ ਲੈ ਕੇ ਵੀ ਮੈਂ ਬਾਬਾ ਜੀ ਦੇ ਕੋਲੇ ਜਾਂਦਾ। ਕੱਪੜਾ ਲੈ ਲਿਆ ਬਾਜ਼ਾਰ ਚੋਂ, ਪੱਗ ਲੈ ਲਈ, ਲੈ ਕੇ ਤੇ ਬਾਬਾ ਜੀ ਦੇ ਕੋਲੇ ਦੀਵਾਨ ਵਿੱਚ ਚਲਿਆ ਗਿਆ। ਬਾਬਾ ਜੀ ਕਹਿੰਦੇ, ਹਾਂ ਵੀ ਤੋਤਾ ਸਿੰਘ, ਕੀ ਲੈ ਕੇ ਆਇਆ ਸਾਡੇ ਲਈ? ਕਹਿੰਦਾ, ਬਾਬਾ ਜੀ, ਇੱਕ ਮੈਂ ਤੁਹਾਡਾ ਚੋਲਾ ਲਿਆ ਚਿੱਟਾ ਬਹੁਤ ਵਧੀਆ, ਇੱਕ ਦਸਤਾਰ ਲਈ ਹੈ ਤੁਹਾਡੇ ਵਾਸਤੇ। ਬਾਬਾ ਜੀ ਕਹਿੰਦੇ, ਇਉਂ ਕਰ, ਇਹਨੂੰ ਅੱਗ ਲਾ ਦੇ। ਕਹਿੰਦਾ ਹੈ, ਬਚਨ ਨਹੀਂ ਮੰਨਿਆ। ਕਹਿੰਦਾ, ਯਾਰ ਮੈਂ ਬੜੇ ਚਾਅ ਨਾਲ ਮਹਿੰਗਾ ਲੀੜਾ ਲਿਆਇਆ ਬਾਬਾ ਜੀ, ਤੇ ਤੁਸੀਂ ਕਹਿੰਦੇ ਅੱਗ ਲਾ ਦਿਓ, ਇਹ ਤਾਂ ਮੈਂ ਤੁਹਾਡੇ ਵਾਸਤੇ ਲਿਆ, ਤੁਹਾਡੇ ਪਾਉਣ ਵਾਸਤੇ। ਬਾਬਾ ਜੀ ਕਹਿੰਦੇ, ਦੂਸਰਾ ਬਚਨ ਆ, ਅੱਗ ਲਾ ਦੇ। ਕਹਿੰਦਾ ਚਿੱਤ 'ਚ ਲੱਗ ਗਿਆ ਗੱਲ, ਕਹਿੰਦਾ ਬਾਬਾ ਜੀ ਦੀ ਉਮਰ ਵੱਡੀ ਹੋ ਗਈ, ਹੁਣ ਇਹ ਇਹਨਾਂ ਕੱਪੜਿਆਂ ਨੂੰ ਨਹੀਂ ਸਮਝਦੇ। ਕਹਿੰਦਾ, ਬਾਬਾ ਜੀ ਇਉਂ ਕਰੋ, ਤੁਸੀਂ ਰੱਖ ਲਓ, ਕਿਸੇ ਨੂੰ ਹੋਰ ਦੇ ਦਿਓ। ਉਹ ਕਹਿੰਦੇ, ਨਹੀਂ, ਤੈਨੂੰ ਕਹਿੰਦੇ ਅੱਗ ਲਾ ਦੇ। ਨਹੀਂ ਮੰਨਿਆ। ਜਦੋਂ ਨਾ ਮੰਨਿਆ, ਚੌਥੀ ਵਾਰ ਫੇਰ ਕਹਿਣ ਲੱਗ ਗਿਆ। ਬਾਬਾ ਜੀ ਕਹਿੰਦੇ, ਜਾ ਹੁਣ ਬਚਨ ਚੱਲ ਗਏ। ਰਾਈਫਲ ਚੋਂ ਗੋਲੀ ਨਿਕਲੀ, ਤੀਰ ਚੋਂ ਕਮਾਨ ਨਿਕਲਿਆ, ਵਾਪਸ ਨਹੀਂ ਆਉਂਦਾ। ਕਮਾਨ ਚੋਂ ਤੀਰ ਨਿਕਲਿਆ, ਹੁਣ ਮੂੰਹ ਚੋਂ ਤਲਵਾਰ ਆਪਣੇ ਗੋਲੀ ਵਾਂਗੂ ਗੱਲ ਨਿਕਲ ਗਈ, ਹੁਣ ਤੇਰੇ ਵੱਸ ਦੀ ਨਹੀਂ, ਹੁਣ ਤੂੰ ਜਾ।
ਚਰਨੀਂ ਡਿੱਗ ਪਿਆ। ਸੰਤ ਕਹਿੰਦੇ ਬਚਨ ਮੰਨ ਲਈਦਾ ਹੁੰਦਾ। ਜਦੋਂ ਕਿਸੇ ਸਾਧੂ ਸੰਤ ਕੋਲੇ ਜਾਈਏ ਤੇ ਪਹਿਲਾਂ ਤਾਂ ਜਾਈਏ ਹੀ ਨਾ, ਜੇ ਸੇਵਾ ਕਰੀਏ ਤੇ ਜਾਈਏ, ਉਹਦਾ ਬਚਨ ਮੰਨ ਲਈਦਾ ਵੀ ਉਹ ਕੀ ਕਹਿੰਦਾ ਵਾ। ਉਹਦੀਆਂ ਰਮਜ਼ਾਂ ਹੁੰਦੀਆਂ ਉਹਦੇ ਵਿੱਚ, ਵਾਹਿਗੁਰੂ ਦੇ ਨਾਲ ਅਭੇਦ ਹੁੰਦੇ ਆ। ਇਹ ਨਿਰੰਕਾਰ ਦੇ ਘੱਲੇ ਹੋਏ ਸਾਧੂ ਆਉਂਦੇ ਆ ਸੰਸਾਰ ਤੇ, ਐਵੇਂ ਨਹੀਂ ਆਉਂਦੇ। ਇਹ ਸਾਧ ਸੰਗਤ ਜਦੋਂ ਚਰਨੀਂ ਡਿੱਗ ਪਿਆ, ਕਹਿੰਦਾ ਬਾਬਾ ਜੀ ਮੈਂ ਭੁੱਲ ਗਿਆ। ਮਹਾਰਾਜ ਕਹਿੰਦੇ, ਬਾਬਾ ਨੰਦ ਸਿੰਘ ਕਹਿੰਦੇ ਵੀ ਹੁਣ ਨਹੀਂ। ਕਹਿੰਦਾ ਜੀ ਹੁਣ ਪਾਓ ਤਾਂ ਦੱਸ ਦਿਓ ਫਿਰ ਮੈਨੂੰ ਵੀ ਕਿਵੇਂ ਮੇਰੀ ਗੱਲ। ਉਹ ਕਹਿੰਦੇ ਸਤ ਸੰਗਤ ਕਰਿਆ ਕਰ, ਸੇਵਾ ਕਰਿਆ ਕਰ ਵੱਧ ਤੋਂ ਵੱਧ। ਕਹਿੰਦਾ ਜੀ ਸੱਤ ਵਚਨ। ਬਹੁਤ ਸੇਵਾ ਕਰਨ ਲੱਗ ਗਿਆ, ਬੜੀ ਸੇਵਾ ਕਰੀ। ਜਦੋਂ ਇੱਥੋਂ ਬਾਬਾ ਨੰਦ ਸਿੰਘ ਜੀ ਉੱਠ ਜਾ ਕਰਨ ਤੇ ਮਹਾ ਹਰਨਾਮ ਸਿੰਘ ਪੁੱਤੋ ਵਾਲਿਆਂ ਕੋਲੇ ਉੱਠ ਜਾ ਕਰਨ। ਭਾਈ ਉੱਥੇ ਜਾ ਵੜੇ, ਉੱਥੇ ਜਾ ਕੇ ਬਹੁਤ ਸੇਵਾ ਕਰੀ। ਜਦੋਂ ਉੱਥੇ ਸੇਵਾ ਕਰੀ ਤੇ ਸੇਵਾ ਕਰਦੇ ਕਰਦੇ ਤੇ ਬਾਬਾ ਹਰਨਾਮ ਜੀ ਕਹਿੰਦੇ ਵੀ ਤੇਰੀ ਸੇਵਾ ਬਹੁਤ ਅੱਛੀ ਆ ਤੇ ਤੂੰ ਸਤ ਸੰਗਤ ਕਰਿਆ ਕਰ ਤੇ ਸੇਵਾ ਕਰਿਆ ਕਰ। ਉਹਦੇ ਮਨ ਦੇ ਵਿੱਚ ਨਾ ਇਹੋ ਜਿਹੀ ਚੀਜ਼ ਆ ਜਾਂਦੀ ਸੀ, ਕਰਦਾ ਕਹਿੰਦਾ ਯਾਰ ਇੰਨੀ ਸੇਵਾ ਕਰਦੇ ਆ, ਇੰਨਾ ਨਾਮ ਵੀ ਜਪਦੇ ਆ, ਇਹ ਫਿਰ ਕਹਿੰਦੇ ਨਾਮ ਜਪਿਆ ਕਰ, ਸੇਵਾ ਕਰਿਆ ਕਰ, ਸਤ ਸੰਗਤ ਕਰਿਆ ਕਰ। ਉੱਥੇ ਵੀ ਬਚਨ ਨਾ ਮੰਨਿਆ। ਜਦੋਂ ਉੱਥੇ ਨਾ ਬਚਨ ਮੰਨਿਆ, ਫਿਰਦਾ ਫਿਰਦਾ ਜਦੋਂ ਬਾਬਾ ਜੀ ਦੀ ਸੇਵਾ ਬਹੁਤ ਕਰਿਆ ਕਰੀ, ਬਹੁਤ ਜ਼ਿਆਦਾ ਖੁਸ਼ੀਆਂ ਬਹੁਤ ਲਈਆਂ। ਤੇ ਬਾਬਾ ਹਰਨਾਮ ਸਿੰਘ ਜੀ ਕਿਹਾ, ਕਹਿੰਦੇ ਕੋਈ ਨਹੀਂ, ਸਤ ਸੰਗਤ ਚ ਤੋਤਾ ਸਿੰਘ ਸੰਗ ਸੰਗਤ ਦੇ ਵਿੱਚੋਂ ਹੀ ਤਰੇਗਾ, ਸੰਗਤ ਦੇ ਨਾਲ ਸੰਗਤ ਕਰਿਆ ਕਰ, ਕਥਾ ਕੀਰਤਨ ਹੁੰਦੇ ਵੀ ਵਿੱਚ ਬੈਠ ਕੇ ਸੁਣਿਆ ਕਰ। ਜਦੋਂ ਨਾਮ ਜਪੀਏ ਫਿਰ ਨਾਮ ਜਪੀਦਾ ਹੁੰਦਾ, ਜੇ ਕੰਮ ਕਰੀਏ ਸੇਵਾ ਕਰੀਏ ਫਿਰ ਸੇਵਾ ਹੀ ਕਰੀ ਜਾਈਦੀ ਹੁੰਦੀ ਆ, ਨਿਰਵਿਘਨ, ਕਿਸੇ ਨੂੰ ਸੁਣਾਈ ਦੀ ਨਹੀਂ ਹੁੰਦੀ ਵੀ ਮੈਂ ਸੇਵਾ ਕਰਦਾ। ਤੇ ਤੂੰ ਹੁਣ ਨਾ ਛੇਤੀ ਤਰ ਜਾਣਾ ਸੀਗਾ, ਤੈਨੂੰ ਛੇਤੀ ਸੱਚਖੰਡ ਦੇ ਤੇਰੇ ਦਰਸ਼ਨ ਕਰਾ ਦੇਣੇ ਸੀ ਤੈਨੂੰ, ਪਰ ਤੂੰ ਸਾਡੇ ਬਚਨ ਨਹੀਂ ਮੰਨਦਾ। ਉੱਧਰੋਂ ਬਾਬਾ ਜੀ ਦਾ ਨਹੀਂ ਮੰਨਿਆ ਤੇ ਉੱਧਰੋਂ ਤੂੰ ਮੇਰਾ ਨਹੀਂ ਮੰਨਿਆ। ਕਹਿੰਦਾ ਜੀ ਸੱਤ ਵਚਨ ਵੀ ਇਹ ਮੇਥੋਂ ਬਹੁਤ ਵੱਡੀ ਗਲਤੀ ਹੋ ਗਈ। ਇਸੇ ਤਰ੍ਹਾਂ ਹੀ ਤਾਂ ਭੱਜ ਕੇ ਮੈਂ ਆਨੰਦ ਸਿੰਘ ਜੀ ਕੋਲੋਂ ਆਇਆ ਸੀ। ਉਹ ਕਹਿੰਦੇ ਕੋਈ ਨਹੀਂ, ਹੋਰ ਸਤ ਸੰਗਤ ਕਰ, ਕੋਈ ਗੱਲ ਨਹੀਂ।
ਐਂ ਕਰਦੇ ਕਰਦੇ ਬਾਬਾ ਨੰਦ ਸਿੰਘ ਜੀ ਕੋਲ ਫੇਰ ਆ ਗਿਆ। ਫੇਰ ਇੱਥੇ ਆ ਕੇ ਬਹੁਤ ਫੇਰ ਸੇਵਾ ਕਰਨ ਲੱਗ ਗਿਆ। ਬਾਬਾ ਨੰਦ ਸਿੰਘ ਜੀ ਕਹਿੰਦੇ ਵੀ ਸਾਡੀ ਇੱਥੇ ਕੋਈ ਜਗ੍ਹਾ ਨਾ ਬਣਾਇਓ, ਪੱਕੀ ਜਗ੍ਹਾ ਨਾ ਬਣਾਇਓ, ਕੋਈ ਇੱਟ ਨਾ ਲਾਇਓ, ਅਸੀਂ ਢਾਹ ਦਿਆਂਗੇ। ਜੇ ਬਣਾਉਣੀ ਆ ਤੇ ਸਾਥੋਂ ਮਗਰੋਂ ਬਾਬਾ ਈਸਰ ਸਿੰਘ ਜੀ ਆਉਣਗੇ, ਇੱਕ ਗੁਰਸਿੱਖ, ਉਹ ਆ ਕੇ ਨਾ ਤਾਂ ਨਾਨਕਸਰ 'ਚ ਸੋਨਾ ਲਾਉਣਗੇ, ਨਾ ਸਰੋਵਰ ਬਣਾਉਣਗੇ ਤੇ ਨਾਲੇ ਕਲਯੁਗ ਨੂੰ ਇੱਥੋਂ ਦਵਲਣਗੇ। ਉਹ ਸਮਾਂ ਆਊਗਾ, ਉਦੋਂ ਤੁਸੀਂ ਜਿੰਨਾ ਮਰਜ਼ੀ ਜ਼ੋਰ ਲਾ ਲਿਓ, ਇੱਟ ਵੱਟਾ ਪੱਥਰ ਸੀਮੈਂਟ ਜੋ ਮਰਜ਼ੀ ਲੈ ਕੇ ਆ ਜਿਓ, ਤੇ ਪਰ ਹੁਣ ਮੇਰੇ ਹੁੰਦੇ ਨਾ ਲੈ ਕੇ, ਮੈਂ ਨਹੀਂ ਬਣਾਉਣਾ, ਨਾ ਮੈਂ ਕੋਈ ਚੀਜ਼ ਆਪਦੇ ਨਾਂ ਲਗਾਉਣੀ ਹੈ ਤੇ ਨਾ ਕੋਈ ਜਾਇਦਾਦ 'ਚੋਂ, ਨਾ ਮੈਂ ਕੋਈ ਇਸ ਆਪਦੀ ਜਗ੍ਹਾ 'ਚੋਂ, ਕੁੱਲੀ ਛੰਨ ਪਰੇ ਨੂੰ ਢਾਹ ਕੇ ਗਾਂਹ ਹੋ ਜਾਈਦਾ। ਜਦੋਂ ਐਂ ਕਰਦੇ ਕਰਦੇ ਸੇਵਾ ਕਰਦੇ, ਕਹਿੰਦੇ ਬਾਬਾ ਜੀ ਇੱਕ ਦਿਨ ਕਹਿੰਦਾ ਤੋਤਾ ਸਿੰਘ, ਕੋਈ ਇਹੋ ਜਿਹਾ ਗੁਰਸਿੱਖ ਵੀ ਸੁਣਾਓ, ਨਾਮ ਵੀ ਜਪੀ ਜਾਂਦਾ ਹੋਵੇ, ਸੇਵਾ ਵੀ ਕਰੀ ਜਾਂਦਾ ਹੋਵੇ, ਪੈਸਾ ਧੇਲਾ ਵੀ ਖਰਚੀ ਜਾਂਦਾ ਹੋਵੇ, ਧਨ ਵੀ ਖਰਚਦਾ ਹੋਵੇ, ਕੋਈ ਹੈ ਇਹੋ ਜਿਹਾ ਕੋਈ ਗੁਰਸਿੱਖ? ਕਹਿੰਦੇ ਚੰਗਾ ਇਉਂ ਕਰ, ਤੈਨੂੰ ਇੱਕ ਗੁਰਸਿੱਖ ਦੀ ਦੱਸ ਪਾਉਂਦੇ ਆ, ਉਹਦੇ ਕੋਲੇ ਜਾਈਂ। ਕਹਿੰਦਾ ਜੀ ਸੱਤ ਵਚਨ। ਕਹਿੰਦੇ ਜਾਂ ਦੌਧਰ ਪਿੰਡ ਬੋਗਾ ਸਿੰਘ ਕਾ ਪਰਿਵਾਰ ਹੈ। ਬੋਗਾ ਸਿੰਘ ਦਾ ਜਿਹੜਾ ਪਿਓ ਹੈ ਉਹ ਬਹੁਤ ਬਿਮਾਰ ਹੈ। ਬੋਗਾ ਸਿੰਘ ਨਾ ਤਾਂ ਉਹਦੀ ਸੇਵਾ ਕਰਦਾ, ਨਾਲੇ ਉਹਦੇ 'ਤੇ ਪੈਸੇ ਲਾਉਂਦਾ, ਨਾਲੇ ਉਹਨੂੰ ਪੂਰਾ ਹੀ ਸਾਂਭਦਾ। ਸੱਤ ਵਚਨ। ਉੱਥੇ ਉੱਠ ਗਿਆ। ਜਦੋਂ ਦੇਖਿਆ ਜਾ ਕੇ ਸੱਚੀ ਬਜ਼ੁਰਗ ਦੀਆਂ ਲੈਟਰਿੰਗ ਬਾਥਰੂਮ ਵੀ ਆਪ ਚੱਕੇ, ਕਿਉਂਕਿ ਉਹਦਾ ਚੂਲਾ ਟੁੱਟ ਗਿਆ ਸੀ। ਤੁਰੇ ਜਾਂਦੇ ਰਸਤੇ ਦੇ ਵਿੱਚ ਕੁਛ ਵੱਜ ਗਿਆ ਸੀ ਬਜ਼ੁਰਗ ਦੇ, ਉਹ ਡਿੱਗ ਪਿਆ, ਘਰੇ ਆ ਕੇ ਮੰਜੇ 'ਤੇ ਪੈ ਗਿਆ। ਬੋਗਾ ਸਿੰਘ ਉਹਦੀ ਬਹੁਤ ਸੇਵਾ ਕਰ ਰਿਹਾ ਸੀ, ਮਹਿਰਮੀਆਂ ਪੱਤੀ ਸੀ ਉਹਨਾਂ ਦਾ ਪਰਿਵਾਰ, ਅੱਜ ਵੀ ਹੈਗਾ, ਬੜੀ ਗਹਿਮਾ ਗਹਿਮ ਹੈ, ਚੜ੍ਹਦੀ ਕਲਾ ਹੈ। ਉਹਨੂੰ ਜਾ ਕੇ ਤੋਤਾ ਸਿੰਘ ਕਹਿੰਦਾ ਵੀ ਤੂੰ ਵੀ ਇਹ ਕੀ ਕੌਣ ਲੱਗਦਾ ਜਿਹਦੀ ਤੂੰ ਸੇਵਾ ਕਰਦਾ? ਮੇਰਾ ਪਿਤਾ। ਕਹਿੰਦਾ ਅੱਛਾ, ਧਨ ਕੌਣ ਕਰਦਾ ਇਹਦੀ ਦਵਾਈਆਂ ਬੂਟੀਆਂ ਦੇ? ਕਹਿੰਦਾ ਮੈਂ। ਸੰਭਾਲ ਵੀ ਤੂੰ ਹੀ ਕਰਦਾ? ਕਹਿੰਦਾ ਹਾਂ ਮੈਂ ਹੀ ਕਰਦਾ, ਬਾਕੀ ਮੇਰਾ ਪਰਿਵਾਰ ਵੀ ਆ ਨਾਲ, ਉਹ ਵੀ ਕਰਦੇ ਆ, ਮੈਂ ਵੀ ਕਰਦਾ। ਸੱਤ ਵਚਨ। ਕਹਿੰਦਾ ਕੀ ਹੋ ਗਿਆ ਇਹਨੂੰ, ਮਤਲਬ ਇੰਨਾ ਕਾਹਤੋਂ ਹੋਏ ਵੀ ਇੰਨਾ ਢਿੱਲਾ ਕਾਹਤੋਂ ਹੋ ਗਿਆ, ਜਾਣੀ ਸਾਰੇ ਅੰਤਰੇ ਰਵੇ। ਉਹਨੂੰ ਪੁੱਛੇ ਵੀ ਨਾਮ ਵੀ ਤੂੰ ਜਪਦਾ? ਕਹਿੰਦਾ ਹਾਂ ਜੀ, ਜਦੋਂ ਮੈਨੂੰ ਉਹ ਤੋਂ ਬਾਅਦ ਟਾਈਮ ਲੱਗਦਾ ਮੈਂ ਨਾਮ ਜਪਣ ਲੱਗ ਜਾਂਦਾ। ਠੀਕ ਆ ਜੀ। ਆ ਗਿਆ। ਕਹਿੰਦਾ ਬਾਬਾ ਜੀ ਇਹ ਕਿਸ ਤਰ੍ਹਾਂ ਦੀ ਜਿਹੜੀ ਸੇਵਾ ਐਂ ਚੱਲਦੀ ਆ ਵੀ ਇਹ ਕਿਸ ਤਰ੍ਹਾਂ?
ਬਾਬਾ ਜੀ ਕਹਿੰਦੇ ਜਾਇਆ ਆ? ਕਹਿੰਦਾ ਹਾਂ ਜੀ, ਦੇਖ ਆਇਆ ਮੈਂ, ਠੀਕ ਠਾਕ ਆ ਸਭ ਕੁਛ, ਜੋ ਤੁਸੀਂ ਕਿਹਾ ਉਵੇਂ ਹੀ ਹੈ, ਪਰ ਇਹ ਗੱਲ ਕੀ ਹੈ? ਬਾਬਾ ਜੀ ਕਹਿੰਦੇ ਇੱਕ ਕੁਦਰਤ ਦਾ ਦਸਤੂਰ ਬਣਾਇਆ ਹੋਇਆ, ਕੁਦਰਤ ਦਾ ਜਿਹੜਾ ਉਹ ਦਸਤੂਰ ਹੈ, ਉਹਦੇ ਜ਼ਰੀਏ ਬੰਦਾ ਸੇਵਾ ਕਰਦਾ। ਜਿਹੜਾ ਸੇਵਾ ਕਰਦਾ ਬਜ਼ੁਰਗ ਦੀ, ਉਹਦਾ ਕੋਈ ਨਹੀਂ ਹੋਰ ਹੁੰਦਾ, ਉਹਨੂੰ ਪਾਣੀ ਦੀ ਲੋੜ, ਰੋਟੀ ਦੀ ਲੋੜ, ਦਵਾਈ ਦੀ ਲੋੜ, ਵਾਹਿਗੁਰੂ ਵਾਹਿਗੁਰੂ ਕਹਾਉਣ ਦੀ ਲੋੜ, ਇੰਨੇ ਕੁਛ ਹੁੰਦਾ। ਫਿਰ ਉਹਦੇ ਵਾਸਤੇ ਪੁੱਤਰ ਪੈਦਾ ਕੀਤੇ ਜਾਂਦੇ ਆ। ਜਿਹੜੇ ਉਹ ਪੁੱਤਰ ਫਿਰ ਉਹ ਸੇਵਾ ਕਰਦੇ ਆ। ਸੇਵਾ ਕਰਕੇ ਉਹ ਇੰਨੇ ਤਰ ਜਾਂਦੇ ਆ, ਇੰਨੇ ਤਰ ਜਾਂਦੇ ਆ ਤੇ ਸੱਚਖੰਡ ਉਹਨਾਂ ਨੂੰ ਦਰਸ਼ਨ ਹੋਣ ਲੱਗ ਜਾਂਦੇ ਆ ਸੱਚਖੰਡ ਦੇ, ਕਿਉਂਕਿ ਇਹ ਅਕਾਲ ਪੁਰਖ ਵਾਹਿਗੁਰੂ ਦਾ ਇੱਕ ਦਸਤੂਰ ਬਣਾਇਆ ਹੋਇਆ ਬੱਚਿਆਂ ਲਈ। ਉਹਨਾਂ ਦੇ ਲਈ ਵੀ ਇਹ ਜਗ੍ਹਾ ਬਣਨੀ ਹੈ। ਕੋਈ ਟਾਈਮ ਉਹਨਾਂ 'ਤੇ ਵੀ ਬੁਢੇਪਾ ਆਊਗਾ, ਫਿਰ ਉਹਨਾਂ ਦੇ ਬੱਚੇ ਉਹਨੂੰ ਸਾਂਭਣਗੇ। ਜੇ ਉਹਨੇ ਨਾ ਸਾਂਭਿਆ ਫਿਰ ਉਹਦੇ ਬੱਚਿਆਂ ਨੇ ਨਹੀਂ ਉਹਨੂੰ ਸਾਂਭਣਾ। ਇੱਕ ਕੁਦਰਤ ਦੀ ਖੇਡ ਆ ਇਹ, ਇਹਦੇ ਵਿੱਚ ਤੂੰ ਮੈਂ ਨਹੀਂ ਕੁਛ ਕਰ ਸਕਦੇ। ਦੇਖਿਆ ਨਾ ਤੂੰ, ਨਾ ਨਾਮ ਵੀ ਜਪਦਾ, ਨਾ ਕਿੰਨੀ ਉਹਦੀ ਸੇਵਾ ਕਰਦਾ, ਉਹ ਮੰਜੇ 'ਤੇ ਪਿਆ, ਲੈਟਰਿਨ ਬਾਥਰੂਮ ਉਹਦੀ ਚੱਕਦਾ, ਰੋਟੀ ਖਵਾਉਂਦਾ, ਪਾਣੀ ਪਿਲਾਉਂਦਾ, ਫਿਰ ਉਹਨੂੰ ਵਾਹਿਗੁਰੂ ਵਾਹਿਗੁਰੂ ਦਾ ਜਾਪ ਵੀ ਕਰਾਉਂਦਾ ਵੀ ਇਹਦੇ ਸਹਾਈ ਹੋਵੇ। ਦੇਖਿਆ ਨਾ? ਕਹਿੰਦਾ ਹਾਂ ਜੀ ਦੇਖਿਆ। ਕਹਿੰਦਾ ਇਹ ਕੰਮ ਕਰਨੇ ਆ ਤੂੰ, ਹੁਣ ਤੂੰ ਘਰੇ ਜਾ, ਘਰੇ ਜਾ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਦਰਸ਼ਨ ਕਰਨੇ ਆ, ਸਤ ਸੰਗਤ ਕਰਿਆ ਕਰਨੀ ਹੈ ਤੇ ਨਾਮ ਜਪਿਆ ਕਰਨਾ। ਕੋਈ ਸੇਵਾਦਾਰ ਆਵੇ, ਕੋਈ ਮੰਗਤਾ ਆਵੇ, ਉਹਨੂੰ ਮੋੜਨਾ ਨਹੀਂ। ਕੋਈ ਕੁੱਤਾ ਬਿੱਲਾ ਹੋਵੇ ਉਹਨੂੰ ਮੋੜਨਾ ਨਹੀਂ। ਜੋ ਤੇਰੇ ਦਰ 'ਤੇ ਆਵੇ ਉਹਨੂੰ ਥੋੜ੍ਹੇ ਚੋਂ ਥੋੜ੍ਹਾ, ਬਹੁਤੇ ਚੋਂ ਬਹੁਤਾ ਜ਼ਰੂਰ ਉਹਦੀ ਸੇਵਾ ਕਰੀਂ। ਰੱਬ ਪਤਾ ਨਹੀਂ ਕਿਹੜਿਆਂ ਰੰਗਾਂ ਵਿੱਚ ਵੱਸਦਾ ਹੈ। ਜਿਨ੍ਹਾਂ ਨੂੰ ਤੂੰ ਗਲਤ ਬੋਲਦਾ ਨਾ, ਪਤਾ ਨਹੀਂ ਉਹੀ ਤੇਰਾ ਪਰਤਿਆਵਾ ਲੈਣ ਆਏ ਆ ਵੀ ਦੇਖੀਏ ਧਨ ਦੌਲਤ ਇਹਦੇ ਕੋਲੇ ਬਹੁਤ ਹੈ, ਨਾਮ ਵੀ ਬੜਾ ਜਪਦਾ, ਉੱਤੋਂ ਉੱਤੋਂ ਦਾਨ ਪੁੰਨ ਵੀ ਕਰਦਾ, ਥੋੜ੍ਹੇ ਦੇ ਦੇ, ਕੋਈ ਜ਼ਰੂਰੀ ਤਾਂ ਨਹੀਂ ਵੀ ਉਹਨੂੰ ਆਪਾਂ ਘਰ ਹੀ ਦੇ ਦੇਣਾ, ਉਹਨੂੰ ਥੋੜ੍ਹੇ ਦੇ ਦਿਓ, 100-50 ਦੇ ਕੇ ਮੋੜੋ ਵੀ ਲੈ ਭਾਈ ਭਗਤਾ ਲੈ ਜਾ, ਦੁਨੀਆ ਹੋਰ ਬਹੁਤ ਵਸਦੀ ਹੈ। ਇਸ ਤਰ੍ਹਾਂ ਕਰਕੇ ਉਹਨੂੰ ਖਾਲੀ ਨਾ ਮੋੜ। ਇਹ ਵੀ ਮਹਾਰਾਜ ਕਹਿੰਦੇ, ਬਾਬਾ ਨੰਦ ਸਿੰਘ ਕਹਿੰਦੇ ਇਹ ਵੀ ਇੱਕ ਦਸਤੂਰ ਆ, ਐਵੇਂ ਕੋਈ ਮੰਗਦਾ ਨਹੀਂ, ਉਹਦੀ ਇੱਕ ਕੋਈ ਜਰਿਆ ਹੁੰਦੀ ਹੈ। ਉਹਨੇ ਲੋਕਾਂ ਦੇ ਪਰਤਿਆਵੇ ਲੈਣੇ ਹੁੰਦੇ ਆ ਗ੍ਰਸਤੀ ਬੰਦਿਆਂ ਦੇ। ਜਿਹੜਾ ਗ੍ਰਸਤੀ ਜੀਵਨ ਆ ਨਾ, ਇਹ ਬਣਿਆ ਹੀ ਇਸੇ ਕੁਛ ਵਾਸਤੇ ਆ। ਆਪਦੀ ਨੇਕ ਕਮਾਈ ਕਰੋ, ਉਹਦੇ ਚੋਂ ਦਸਵੰਧ ਸੌਂਦ ਕੱਢੋ, ਨਾਮ ਸਿਮਰੋ, ਸੇਵਾ ਕਰੋ, ਸਤਸੰਗ ਕਰੋ।
ਇਹਨੇ ਤੁਹਾਡੇ ਸਹਾਈ ਹੋਣਾ। ਨਿਰੰਕਾਰ ਨੇ ਵਾਹਿਗੁਰੂ ਕਹੇ ਨੇ, ਅੰਮ੍ਰਿਤ ਛਕੋ, ਬਾਣੀ ਵਾਲੇ ਤੇ ਬਾਣੇ ਵਾਲੇ ਬਣੋ। ਅੰਮ੍ਰਿਤ ਛਕ ਕੇ ਅਕਾਲ ਪੁਰਖ ਦੇ ਨਾਲ ਅਭੇਦ ਹੋ ਜਾਂਦਾ ਬੰਦਾ, ਕਿਉਂਕਿ ਅਕਾਲ ਪੁਰਖ ਦੀ ਫੌਜ ਆ ਜਿਹੜਾ ਗੁਰਸਿੱਖ ਹੈ, ਗੁਰਸਿੱਖ ਸਿੰਘ ਹੈ। ਕਿਉਂਕਿ ਨਿਰੰਕਾਰ ਨੇ ਕਿਹਾ ਸੀ, ਅਕਾਲ ਪੁਰਖ ਕੀ ਫੌਜ ਹਮ ਬਣਾਏਂਗੇ। ਇਹ ਨਹੀਂ ਪਤਾ ਗਰੀਬਾਂ ਕੋ ਅੰਮ੍ਰਿਤ ਛਕਾਏਂਗੇ ਤੇ ਜੰਗ ਯੁੱਧ ਫਿਰ ਇਹ ਪੂਰੇ ਮਚਾਏਂਗੇ। ਇਹ ਸਤਿਗੁਰੂ ਜੀ ਨੇ ਬਚਨ ਕਹੇ ਸੀ। ਤੇ ਗਰੀਬਾਂ ਨੂੰ ਹੀ ਸਤਿਗੁਰੂ ਜੀ ਨੇ ਦੇਖੋ ਤਲਵਾਰਾਂ ਪਹਿਨਾਈਆਂ, ਜੰਗ ਯੁੱਧ ਜਿੰਨੇ ਵੀ ਕਰੇ ਆ 22 ਧਾਰ ਦੇ ਰਾਜਿਆਂ ਨਾਲ, ਛੇਵੇਂ ਪਾਤਸ਼ਾਹ ਨਾਲ, ਸਭ ਗਰੀਬ ਪਬਲਿਕ ਨੇ, ਤਕੜੇ ਗੁਰਸਿੱਖ ਨੇ ਕਿਸੇ ਨੇ ਕਰਿਆ। ਜਿਨ੍ਹਾਂ ਦੇ ਘਰੇ ਪੂਰਾ ਸਰਦਾ ਸੀ ਉਹ ਨਹੀਂ ਗਏ ਉੱਥੇ ਸਤਿਗੁਰੂ ਜੀ ਦੇ ਕੋਲ। ਉਹ ਤਾਂ ਖੇਤੀਬਾੜੀ ਹੋਈ ਕਰਦੇ, ਕਿਉਂਕਿ ਉਹਨਾਂ ਕੋਲ ਸਭ ਕੁਛ ਸੀ। ਮਹਾਰਾਜ ਕਹਿੰਦੇ ਪਾਤਸ਼ਾਹੀ ਰਾਜ ਦਊਂ ਤੁਹਾਨੂੰ, ਦੱਸੋ ਕਿਹੜਾ ਸੱਚਖੰਡ ਦਾ ਰਾਜ ਲੈਣਾ ਗੁਰਸਿੱਖੋ? ਕਹਿੰਦੇ ਨਹੀਂ ਜੀ, ਸਾਨੂੰ ਤਾਂ ਪੰਜਾਬ ਦਾ ਹੀ ਦੇ ਦਿਓ, ਕਿਉਂਕਿ ਭੋਲੇ ਲੋਕ ਸੀ, ਛੋਟੇ ਲੋਕ ਸੀ, ਤੇ ਪੰਜਾਬ ਦਾ ਰਾਜ ਹੀ ਮੰਗ ਕੇ ਖੁਸ਼ ਹੋਏ। ਵਾਰ-ਵਾਰ ਮਹਾਰਾਜ ਨੇ ਕਿਹਾ, ਕਹਿੰਦੇ ਨਹੀਂ ਜੀ, ਪੰਜਾਬ ਦਾ ਹੀ ਦੇ ਦਿਓ ਬਸ। ਤੇ ਮਹਾਰਾਜ ਨੇ ਫਿਰ ਦੇਖ ਲਓ, ਮਹਾਰਾਜਾ ਰਣਜੀਤ ਸਿੰਘ ਨੇ 40 ਸਾਲ ਕਰਿਆ। ਉਹ ਆ ਗੁਰਸਿੱਖ ਦਾ ਰਾਜ ਆਇਆ। ਸਾਧ ਸੰਗਤ, ਜਿਨ੍ਹਾਂ ਨੇ ਸੇਵਾ ਕਰੀ, ਨਾਮ ਜਪਿਆ, ਵਾਹਿਗੁਰੂ ਕਿਹਾ, ਉਹ ਵਾਹਿਗੁਰੂ ਨਾਲ ਅਭੇਦ ਹੋ ਗਏ। ਉਹ ਗ੍ਰਹਿਸਤੀ ਜੀਵਨ ਦੇ ਵਿੱਚ ਰਹਿ ਕੇ ਵੀ ਅਭੇਦ ਹੋ ਗਏ, ਵਾਹਿਗੁਰੂ ਦੇ ਦਰਸ਼ਨ ਹੋ ਜਾਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।